ਆਲ ਓਵਰ ਸੂਟ ਆਇਆ ਪਿਓਰ ਬੀਬਾ ਕਾਟਨ, ਜਾਣੀ ਇਹ ਕੱਪੜਾ ਬਹੁਤ ਹੀ ਵਧੀਆ ਹੁੰਦਾ ਵਾ ਜੀ, ਸੌਫਟ ਬਹੁਤ ਜ਼ਿਆਦਾ ਹੁੰਦਾ ਵਾ, ਜਾਣੀ ਕੈਮਰਿਕ ਨਾਲੋਂ ਬੈਸਟ ਕੱਪੜਾ ਆਪਾਂ ਕਹਿ ਸਕਦੇ। ਕੈਮਰਿਕ ਅਜੇ ਮਹਿੰਗੀ ਹੈ, ਆਪਾਂ ਸਸਤਾ ਵਾ ਜੀ, ਪਰ ਕੱਪੜਾ ਬੈਸਟ ਹੁੰਦਾ ਜੀ ਬੀਬਾ ਕਾਟਨ। ਆਲ ਓਵਰ ਪੈਟਰਨ ਆ ਜੀ, ਪੰਜ ਮੀਟਰ ਪ੍ਰੋਪਰ ਸੂਟ ਆਏਗਾ ਸਾਢੇ ਤਿੰਨ ਸੌ ਰੁਪਏ ਦਾ ਜੀ, ਚੈੱਕ ਕਰੋ। ਪਰ ਜਿਹੜੇ ਮੇਰੇ ਵੇਚਣ ਵਾਲੇ ਵੀਰ ਭੈਣ ਭਰਾ ਜਿਹੜੇ ਸਾਡੇ ਕੋਲ ਹੋਲਸੇਲ ਦਾ ਕੱਪੜਾ ਲੈ ਕੇ ਜਾਂਦੇ ਨੇ, ਉਹਨਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ। ਤੁਸੀਂ ਵੀ ਸਾਢੇ ਤਿੰਨ ਸੌ ਦਾ ਸੇਲ ਕਰ ਸਕਦੇ ਹੋ ਜੀ, ਮੇਰੇ ਤੋਂ ਤੁਹਾਨੂੰ ਘੱਟ ਰੇਟਾਂ ਤੇ ਮਿਲੇਗਾ, ਪਰ ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ ਜੀ। ਹੋਲਸੇਲ ਬਾਰੇ ਪਤਾ ਕਰਨ ਲਈ ਔਰ ਹੋਲਸੇਲ ਦਾ ਕੱਪੜਾ ਲੈਣ ਲਈ ਆਉਣਾ ਕਿੱਥੇ ਤੁਸੀਂ? ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਬੈਸਟ ਕੱਪੜਾ ਕਾਟਨ ਦੇ ਵਿੱਚ ਉਹ ਕਿਹੜਾ ਹੁੰਦਾ ਜੀ? ਬੀਬਾ ਕਾਟਨ। ਕੈਮਰਿਕ ਨੂੰ ਵੀ ਇਹਨੇ ਮਾਰ ਪਾਈ ਪਈ ਹੈ ਜੀ। ਕੈਮਰਿਕ ਨਾਲੋਂ ਸਸਤਾ ਵਾ, ਪਰ ਬੈਸਟ ਵੀ ਕੈਮਰਿਕ ਨਾਲੋਂ ਨਾ ਜੀ। ਇਹ ਪੈਣਾ ਸਾਢੇ ਤਿੰਨ ਸੌ ਰੁਪਏ ਦਾ ਆਲ ਓਵਰ ਪੰਜ ਮੀਟਰ ਫੈਬਰਿਕ। ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਵੇਚਣ ਵਾਲੇ ਮੇਰੇ ਵੀਰ ਭੈਣ ਭਰਾ ਮੇਰੇ ਕੋਲ ਹੋਲਸੇਲ ਤੇ ਕੱਪੜਾ ਲੈ ਕੇ ਜਾਂਦੇ ਨੇ, ਉਹਨਾਂ ਨੂੰ ਸਾਢੇ ਤਿੰਨ ਸੌ ਤੋਂ ਘੱਟ ਮਿਲੇਗਾ। ਤੁਸੀਂ ਵੀ ਸਾਢੇ ਤਿੰਨ ਸੌ ਦਾ ਸੇਲ ਕਰ ਸਕਦੇ ਹੋ ਮੇਰੇ ਤੋਂ ਘੱਟ ਰੇਟਾਂ ਤੇ ਲਿਜਾ ਕੇ। ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਹੋਏਗਾ ਜੀ। ਹੋਲਸੇਲ ਅਤੇ ਹੋਲਸੇਲ ਦਾ ਕੱਪੜਾ ਲੈਣ ਲਈ ਆਉਣਾ ਤੁਸੀਂ ਕਿੱਥੇ ਹੈ? ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਪਿਓਰ ਕਾਟਨ ਕਿਹੜੀ ਹੁੰਦੀ ਜੀ? ਬੀਬਾ ਕਾਟਨ। ਬਹੁਤ ਹੀ ਵਧੀਆ ਕੱਪੜਾ, ਬਿਲਕੁਲ ਫਾਈਨ, ਐਡਾ ਸੌਫਟ ਕੱਪੜਾ ਹੁੰਦਾ ਵਾ ਨਾ, ਕੋਈ ਲਾਈਨਿੰਗ ਦੀ ਲੋੜ ਨਹੀਂ, ਐਡਾ ਠੰਡਾ ਕੱਪੜਾ, ਕੈਮਰਿਕ ਨੂੰ ਵੀ ਮਾਰ ਪਾਈ ਪਈ ਹੈ ਜੀ। ਇਹ ਪੈਣਾ ਸਾਢੇ ਤਿੰਨ ਸੌ ਰੁਪਏ ਦਾ ਆਲ ਓਵਰ ਪੰਜ ਮੀਟਰ ਸੂਟ ਜੀ। ਮਾਰਕੀਟ 'ਚ ਉਹਦੇ ਸੂਟ ਸਾਢੇ ਪੰਜ ਪੰਜ ਸੌ, ਛੇ ਛੇ ਸੌ ਦੇ ਸੇਲ ਹੁੰਦੇ ਨੇ, ਪਰ ਜਿਹੜੇ ਮੇਰੇ ਵੇਚਣ ਵਾਲੇ ਵੀਰ ਭੈਣ ਭਰਾ ਮੇਰੇ ਤੋਂ ਕੱਪੜਾ ਹੋਲਸੇਲ ਰੇਟਾਂ ਤੇ ਲੈ ਕੇ ਜਾਂਦੇ ਨੇ, ਉਹਨਾਂ ਨੂੰ ਸਾਢੇ ਤਿੰਨ ਸੌ ਤੋਂ ਘੱਟ ਮਿਲੇਗਾ ਜੀ। ਤੁਸੀਂ ਵੀ ਸਾਢੇ ਤਿੰਨ ਸੌ ਦਾ ਸੇਲ ਕਰ ਸਕਦੇ ਹੋ ਮੇਰੇ ਤੋਂ ਘੱਟ ਰੇਟਾਂ ਤੇ ਲਿਜਾ ਕੇ ਜੀ। ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ। ਆਉਣਾ ਤੁਸੀਂ ਕਿੱਥੇ ਆ? ਸੋਨੂ ਸਿਲਕ ਸਟੋਰ, ਹੋਲਸੇਲ ਕੱਪੜਿਆਂ ਦਾ ਸਟੋਰ ਜਗਰਾਉਂ ਵਾਲਿਆਂ ਦੇ ਜੀ। ਸੋ ਨਖਰੇ ਵਾਲੇ ਸੂਟਾਂ ਨੂੰ ਅਸੀਂ ਨਵੇਂ ਆਰਟੀਕਲ 'ਚ ਤਿਆਰ ਕਰਾਤਾ ਵਾ ਜੀ। ਪਿਓਰ ਚੈੱਕ ਕਾਟਨ ਆਏਗੀ, ਪਿਓਰ ਕਾਟਨ ਆਏਗੀ, ਲਾਈਨਿੰਗ ਬਿਲਕੁਲ ਨਹੀਂ ਲੱਗੇਗੀ ਜੀ। ਪਿਓਰ ਚੈੱਕ ਕਾਟਨ ਆਏਗੀ ਇਹ ਵਾਲਾ ਕੱਪੜਾ। ਡਿਜ਼ਾਈਨ ਚੈੱਕ ਕਰ ਲਓ ਕਿੱਡਾ ਪਿਆਰਾ, ਔਰਗੈਂਜ਼ਾ ਦਾ ਡਿਜੀਟਲ ਲੁੱਕ ਦਾ ਪੈਚ ਲਗਾਇਆ ਔਰ ਸਾਰਾ ਥ੍ਰੈਡ ਵਰਕ ਦਾ ਕੰਮ ਆਏਗਾ। ਚੈੱਕ ਕਰ ਲਓ, ਸਾਰਾ ਥ੍ਰੈਡ ਵਰਕ ਦਾ ਕੰਮ ਹੈ, ਬਲੈਕ ਥ੍ਰੈਡ ਦਾ ਕੰਮ। ਨੀਚੇ ਵੀ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ ਜੀ। ਆਲ ਓਵਰ ਪੰਜ ਮੀਟਰ ਸੂਟ ਰਹਿਣ ਵਾਲਾ। ਦੁਪੱਟਾ ਚੈੱਕ ਕਰੋ ਕਿੱਡਾ ਪਿਆਰਾ ਡਿਜ਼ਾਈਨਰ ਲੁੱਕ ਦਾ ਦੁਪੱਟਾ, ਬਹੁਤ ਹੀ ਪਿਆਰਾ ਕੋਟਾ ਕਾਟਨ ਦਾ ਦੁਪੱਟਾ ਆਏਗਾ, ਬਹੁਤ ਹੀ ਪਿਆਰਾ ਜੀ। ਸੋ ਚੈੱਕ ਕਰ ਲਓ ਕਿੱਡੇ ਸੋਹਣੇ ਕਲਰਾਂ ਦੇ ਨਾਲ। ਇਹ ਪੈਣਾ ਸਿਰਫ ਤੁਹਾਨੂੰ ਤੇਰਾਂ ਸੌ ਤੇ ਪਚਾਨਵੇਂ ਰੁਪਏ ਦਾ। ਇੱਕ ਬਲੈਕ ਕਲਰ, ਇੱਕ ਗ੍ਰੇ ਕਲਰ ਤੇ ਇੱਕ ਆਏਗਾ ਆਫ ਵਾਈਟ ਕਲਰ ਦੇ ਨਾਲ, ਤੇਰਾਂ ਸੌ ਪਚਾਨਵੇਂ। ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ। ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਕਰੋ ਫੋਲੋ ਰੋਜ਼ ਨਵੇਂ ਆਰਟੀਕਲ ਦੀਆਂ ਵੀਡੀਓ ਦੇਖਣ ਲਈ ਜੀ। ਡਿਜ਼ਾਈਨਰ ਲੁੱਕ ਪੀਸ, ਇੰਸਟਾਗ੍ਰਾਮ ਤੇ ਫੇਵਰੇਟ ਪੀਸ ਜਿਹੜੇ ਇਸ ਟਾਈਮ ਚੱਲਦੇ ਪਏ ਨੇ, ਚੈੱਕ ਕਰ ਲਓ। ਪਿਓਰ ਕਾਟਨ ਡਿਜੀਟਲ ਪ੍ਰਿੰਟ ਦੇ ਵਿੱਚ ਬਿਨਾਂ ਲਾਈਨਿੰਗ ਤੋਂ ਕੱਪੜਾ ਬਣੇਗਾ। ਜੇ ਮੈਂ ਕਹਾਂ ਨਾ ਬਿਨਾਂ ਲਾਈਨਿੰਗ ਤੇ ਸਮਝ ਲਿਆ ਕਰੋ ਬਿਨਾਂ ਲਾਈਨਿੰਗ ਤੋਂ ਹੀ ਕੱਪੜਾ ਬਣੇਗਾ, ਕੋਈ ਲਾਈਨਿੰਗ ਦੀ ਲੋੜ ਨਹੀਂ। ਚੈੱਕ ਕਰੋ ਕਿੱਡਾ ਪਿਆਰਾ ਵਰਕ ਹੋਇਆ ਸਾਰਾ, ਔਰਗੈਂਜ਼ਾ ਵਰਕ ਦਾ ਥ੍ਰੈਡ ਵਰਕ ਦੇ ਨਾਲ ਕੰਮ ਹੋਇਆ ਹੈ, ਚੈੱਕ ਕਰੋ। ਬਾਟਮ ਆਏਗੀ ਤਿੰਨ ਮੀਟਰ ਪ੍ਰੋਪਰ ਕਾਟਨ ਦੀ ਪ੍ਰਿੰਟਡ, ਚੈੱਕ ਕਰੋ ਹਲਕਾ ਜਿਹਾ ਸਾਰਾ ਪ੍ਰਿੰਟ ਆਏਗਾ, ਤਿੰਨ ਮੀਟਰ ਪ੍ਰੋਪਰ ਬਾਟਮ ਆਏਗੀ। ਹੁਣ ਦੁਪੱਟਾ ਚੈੱਕ ਕਰ ਲਓ, ਮਸਲੀਨ ਕਾਟਨ ਦਾ ਢਾਈ ਮੀਟਰ ਦਾ ਦੁਪੱਟਾ ਆਏਗਾ, ਬਹੁਤ ਹੀ ਖੂਬਸੂਰਤ ਵਰਕ ਦੇ ਨਾਲ। ਕਲਰ ਬੜੇ ਸੋਹਣੇ ਆਉਣਗੇ। ਇਹ ਸਿਰਫ ਪੈਣਾ ਤੁਹਾਨੂੰ ਨੌਂ ਸੌ ਤੇ ਪਚਾਨਵੇਂ ਰੁਪਏ ਦਾ, ਓਨਲੀ ਨੌਂ ਸੌ ਪਚਾਨਵੇਂ। ਜਿਹੜੇ ਵੇਚਣ ਵਾਲੇ ਵੀਰ ਭੈਣ ਭਰਾਵਾਂ ਨੇ ਲੈ ਕੇ ਜਾਣਾ, ਉਹਨਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਪਰ ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ। ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਕਰ ਲਓ। ਰੋਜ਼ ਨਵੇਂ ਆਰਟੀਕਲ ਦੀਆਂ ਵੀਡੀਓ ਦੇਖਣ ਲਈ ਪਹੁੰਚੋ ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਇਸ ਟਾਈਮ ਇਹਨਾਂ ਪੀਸਾਂ ਦਾ ਬਹੁਤ ਟ੍ਰੈਂਡ ਚੱਲਦਾ ਪਿਆ। ਦੁਪੱਟੇ ਇਸ ਟਾਈਮ ਡਿਜ਼ਾਈਨਰ ਦੁਪੱਟੇ ਦਾ ਇਸ ਟਾਈਮ ਫੁੱਲ ਟ੍ਰੈਂਡ ਆ ਜੀ। ਮਾਰਕੀਟ 'ਚ ਤੁਸੀਂ ਲੈਣ ਜਾਓਗੇ, ਪੱਚੀ ਸੌ, ਤਿੰਨ ਹਜ਼ਾਰ, ਪੰਦਰਾਂ ਪੰਦਰਾਂ ਸੌ ਤੋਂ ਘੱਟ ਨਹੀਂ ਮਿਲਦੇ ਪਏ। ਪਿਓਰ ਕਾਟਨ ਦਾ ਸੂਟ ਹੈਗਾ, ਬਿਨਾਂ ਲਾਈਨਿੰਗ ਤੋਂ ਕੱਪੜਾ ਬਣੇਗਾ, ਲਾਈਨਿੰਗ ਦੀ ਕੋਈ ਲੋੜ ਨਹੀਂ। ਆਲ ਓਵਰ ਪੰਜ ਮੀਟਰ ਫੈਬਰਿਕ ਹੋਏਗਾ ਇੱਕੋ ਨਾਲ ਦਾ। ਦੁਪੱਟਾ ਆਏਗਾ ਮਸਲੀਨ ਦਾ ਡਿਜ਼ਾਈਨਰ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਦਾ। ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ ਜੀ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ ਕਰ ਦਿਓ, ਪੇਜ ਨੂੰ ਕਰੋ ਫੋਲੋ ਰੋਜ਼ ਨਵੇਂ ਆਰਟੀਕਲ ਦੀਆਂ ਵੀਡੀਓ ਦੇਖਣ ਲਈ। ਤੁਸੀਂ ਵੀ ਆਓ ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਬਹੁਤ ਹੀ ਖੂਬਸੂਰਤ ਆਰਟੀਕਲ ਲੈ ਕੇ ਹਾਜ਼ਰ ਹੋਇਆ ਤੁਹਾਡੇ ਲਈ। ਪਿਓਰ ਕਾਟਨ ਬੇਸ ਆਏਗਾ, ਲਾਈਨਿੰਗ ਤੋਂ ਬਿਨਾ ਕੱਪੜਾ ਬਣੇਗਾ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ। ਸ਼ਰਟ ਨੂੰ ਕੋਈ ਰਿਕੁਆਇਰਮੈਂਟ ਨਹੀਂ ਲਾਈਨਿੰਗ ਦੀ। ਚੈੱਕ ਕਰੋ, ਥ੍ਰੈਡ ਵਰਕ ਦਾ ਕੰਮ ਹੈਗਾ, ਡਿਜੀਟਲ ਪ੍ਰਿੰਟ ਦੀ ਸ਼ਰਟ ਆਏਗੀ, ਚੈੱਕ ਕਰੋ, ਪ੍ਰੋਪਰ ਥ੍ਰੈਡ ਵਰਕ ਆਏਗਾ। ਤਿੰਨ ਮੀਟਰ ਬਾਟਮ ਆਏਗੀ, ਨਾਲ ਵਰਕ ਕੀਤੀ ਹੈ, ਤਿੰਨ ਮੀਟਰ ਵਰਕੇਬਲ ਬਾਟਮ ਆਏਗੀ, ਮਸਲੀਨ ਦਾ ਦੁਪੱਟਾ ਆਏਗਾ ਢਾਈ ਮੀਟਰ। ਡਿਜ਼ਾਈਨਿੰਗ ਪ੍ਰੋਪਰ ਚੈੱਕ ਕਰ ਲਓ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਦਾ, ਓਨਲੀ ਅੱਠ ਸੌ ਪਚਾਨਵੇਂ ਰੁਪਏ। ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ। ਕਲਰ ਚੈੱਕ ਕਰ ਲਓ, ਕਿੱਡੇ ਕਿੱਡੇ ਪਿਆਰੇ ਸੋਹਣੇ ਸੋਹਣੇ ਕਲਰਾਂ ਦੇ ਨਾਲ, ਅੱਠ ਸੌ ਪਚਾਨਵੇਂ ਰੁਪਏ ਦਾ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਰੋਜ਼ ਨਵੀਂ ਨਵੀਆਂ ਵੀਡੀਓ ਦੇਖਣ ਲਈ ਜੀ।